ਦੀਨ ਦੁਨੀਆ ਸਭ ਪੈਸੇ ਦੀ, ਪੈਸਾ ਆਨੰਦ ਲਿਆਂਦਾ। ਦੀਨ ਦੁਨੀਆ ਸਭ ਪੈਸੇ ਦੀ, ਪੈਸਾ ਆਨੰਦ ਲਿਆਂਦਾ। ਪੈਸੇ ਦਾ ਕੋਈ ਰੂਪ ਨਾ ਦਿਸੇ, ਫੇਰ ਵੀ ਖਿੱਚਾਂ ਪਾਉਂਦਾ। ਪੈਸੇ ਦਾ ਕੋਈ ਹੱਥ ਨਾ ਦਿਸੇ, ਪੈਸੇ ਦਾ ਕੋਈ ਹੱਥ ਨਾ ਦਿਸੇ, ਫੇਰ ਵੀ ਕੰਮ ਕਰਾਂਦਾ। ਪੈਸੇ ਦਾ ਕੋਈ ਪੈਰ ਨਹੀਂ ਹੈ, ਫੇਰ ਵੀ ਚੱਲ ਕੇ ਜਾਂਦਾ। ਪੈਸੇ ਦੀ ਕੋਈ ਜੀਭ ਨਹੀਂ ਹੈ, ਪੈਸੇ ਦੀ ਕੋਈ ਜੀਭ ਨਹੀਂ ਹੈ, ਫੇਰ ਵੀ ਵਾਜਾਂ ਮਾਰਦਾ। ਪੈਸੇ ਦਾ ਹੈ ਖੇਲ ਦੁਨੀਆ ਤੇ, ਹੱਸਦਾ ਤੇ ਰੁਲਾਉਂਦਾ। ਪੈਸਾ ਐਸੀ ਚੀਜ਼ ਦੁਨੀਆ ਵਿੱਚ, ਪੈਸਾ ਐਸੀ ਚੀਜ਼ ਦੁਨੀਆ ਵਿੱਚ, ਤਾਰਦਾ ਹੈ ਜਾਂ ਮਾਰਦਾ। ਪੈਸਾ ਹੀ ਹੰਕਾਰ ਹੈ ਕਰਦਾ, ਕਈਆਂ ਦੀ ਤਾਂ ਸ਼ਾਨ ਵੀ ਕਰਦਾ। ਆਖਰੀ ਸਤਰਾਂ ਨੇ। ਪੈਸਾ ਰੱਬ ਨਹੀਂ, ਪੈਸਾ ਸਭ ਨਹੀਂ। ਪੈਸਾ ਰੱਬ ਨਹੀਂ, ਪੈਸਾ ਰੱਬ ਨਹੀਂ, ਫੇਰ ਵੀ ਪੂਜਿਆ ਜਾਂਦਾ, ਫੇਰ ਵੀ ਪੂਜਿਆ ਜਾਂਦਾ। Thank you very much.